ਇੱਕ ਛੋਟਾ ਜਿਹਾ ਨੁਕਤਾ ਤੁਹਾਡੀ ਝੋਲੀ ਵਿੱਚ ਪਾਉਣ ਲੱਗਿਆ, ਜ਼ਰੂਰ ਇਸ ਨੂੰ ਅਜਮਾਇਓ। ਅਗਰ ਤੁਸੀਂ ਆਪਣੇ ਘਰ ਦੇ ਅੰਦਰ, ਦੇਖੋ ਨੁਕਤਾ ਬਹੁਤ ਛੋਟਾ ਜਿਹਾ ਹੈ, ਪਰ ਜਿਹੜਾ ਵੀ ਇਸ ਨੂੰ ਅਪਣਾ ਲਏਗਾ ਨਾ, ਉਹਦਾ ਪਰਿਵਾਰ ਗੁਰੂ ਦੇ ਚਰਨਾਂ ਨਾਲ ਸਦਾ ਜੁੜਿਆ ਰਹੇਗਾ। ਔਰ ਜਿਸ ਦਾ ਪਰਿਵਾਰ ਗੁਰੂ ਨਾਲ ਜੁੜਿਆ ਰਹੇਗਾ, ਉਹ ਬੰਦਾ ਜੇ ਅਚਾਰ ਨਾਲ ਵੀ ਰੋਟੀ ਖਾਏਗਾ ਤੇ ਚੜ੍ਹਦੀ ਕਲਾ ਵਿੱਚ ਰਹੇਗਾ, ਕਿਉਂਕਿ ਗੁਰੂ ਦਾ ਪਿਆਰ ਉਹਨੂੰ ਮਿਲ ਰਿਹਾ ਹੈ। ਆਪਣੇ ਘਰ ਵਿੱਚ ਸੁਖੀ ਰਹਿਣ ਦਾ ਇੱਕ ਤਰੀਕਾ ਤੁਹਾਡੀ ਝੋਲੀ ਪਾਉਣ ਲੱਗਿਆ ਗੁਰੂ ਦੀ ਮੱਤ ਅਨੁਸਾਰ। ਉਹ ਪਤਾ ਹੈ ਕੀ ਹੈ? ਉਹ ਹੈ ਆਪਣੇ ਘਰ ਵਿੱਚ ਸਵੇਰੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਸ਼ੁਰੂ ਕਰ ਦਿਓ। ਗੱਲ ਸਮਝ ਆ ਰਹੀ ਹੈ? ਆਪਣੇ ਘਰ ਸਵੇਰੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਸ਼ੁਰੂ ਕਰ ਦਿਓ। ਜਦੋਂ ਤੁਸੀਂ ਦੇਗ ਬਣਾਓਗੇ, ਇਸ਼ਨਾਨ ਸਵੇਰੇ ਕਰੋਗੇ। ਸੁਣਿਓ, ਇਹਦੇ ਨਾਲ ਬਰਕਤਾਂ ਕਿਤਨੀਆਂ ਨੇ। ਸਵੇਰੇ ਸਵੇਰੇ ਤੁਹਾਡਾ ਇਸ਼ਨਾਨ ਵੀ ਹੋ ਜਾਏਗਾ। ਫਿਰ ਜਦੋਂ ਤੁਸੀਂ ਦੇਗ ਬਣਾਓਗੇ ਤਾਂ ਜਪਜੀ ਸਾਹਿਬ ਦਾ ਪਾਠ ਕਰਕੇ ਦੇਗ ਬਣਦੀ ਹੈ, ਤੁਸੀਂ ਬਾਣੀ ਦੇ ਨਾਲ ਵੀ ਜੁੜੋਗੇ। ਜਿਸ ਵੇਲੇ ਬਾਣੀ ਨਾਲ ਜੁੜ ਗਏ, ਇਸ਼ਨਾਨ ਵੀ ਕਰ ਲਿਆ, ਹੁਣ ਜੇ ਪਰਿਵਾਰ ਦੇ ਬੰਦੇ ਅਰਦਾਸ ਵਿੱਚ ਸ਼ਾਮਲ ਹੋਣਗੇ, ਇਸ਼ਨਾਨ ਕਰਨਗੇ, ਸਵੇਰੇ ਇਸ਼ਨਾਨ ਕਰਨਗੇ ਤੇ 6 ਪੌੜੀਆਂ ਆਨੰਦ ਸਾਹਿਬ ਦਾ ਪਾਠ ਵੀ ਸਾਰੇ ਕਰਨਗੇ, ਜੁੜ ਗਏ ਬਾਣੀ ਨਾਲ। ਜਦੋਂ ਅਰਦਾਸ ਹੋਏਗੀ ਪਰਿਵਾਰ ਵਿੱਚ, ਉਸ ਪਰਿਵਾਰ ਵਿੱਚ ਪੰਜਾਂ ਪਿਆਰਿਆਂ ਦੇ ਵੀ ਨਾਮ ਆਉਣਗੇ, ਦਸਾਂ ਗੁਰੂਆਂ ਦੇ ਵੀ ਨਾਮ ਆਉਣਗੇ, ਸਿੰਘਾਂ ਸਿੰਘਣੀਆਂ ਦੇ ਨਾਮ ਆਉਣਗੇ, ਗੁਰਧਾਮਾਂ ਦੇ ਨਾਮ ਆਉਣਗੇ। ਫਿਰ ਜਹਾਂ ਜਹਾਂ ਖਾਲਸਾ ਹੋਏਗਾ ਤਹਾਂ ਤਹਾਂ ਉਹਦੀ ਰੱਛਾ ਹੋਏਗੀ। ਇਹ ਅਰਦਾਸ ਵਿੱਚੋਂ ਬਰਕਤਾਂ ਸਾਡੇ ਘਰ ਮਿਲਣਗੀਆਂ। ਔਰ ਜਿਸ ਵੇਲੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ ਕਹਿ ਕੇ ਤੇ ਪੰਜਾਂ ਪਿਆਰਿਆਂ ਦੀ ਦੇਗ ਕੱਢੀ ਜਾਏਗੀ, ਜੇ ਪਰਿਵਾਰ ਅੰਮ੍ਰਿਤਧਾਰੀ ਹੋਏਗਾ ਤੇ ਪੰਜਾਂ ਪਿਆਰਿਆਂ ਨੂੰ ਪ੍ਰਸ਼ਾਦ ਵੀ ਦਿੱਤਾ ਜਾਏਗਾ। ਚਲੋ ਜੇ ਅਜੇ ਕੋਈ ਕੋਈ ਨਹੀਂ ਛਕਦਾ ਤੇ ਉਹ ਪੰਜਾਂ ਪਿਆਰਿਆਂ ਦਾ ਪ੍ਰਸ਼ਾਦ ਦੇਗ ਵਿੱਚ ਸ਼ਾਮਿਲ ਕਰਕੇ, ਫਿਰ ਗ੍ਰੰਥੀ ਸਿੰਘ ਦਾ ਪ੍ਰਸ਼ਾਦ ਦੇਗ ਵਿੱਚ ਸ਼ਾਮਿਲ ਕਰਕੇ, ਫਿਰ ਜਦੋਂ ਤੁਸੀਂ ਉਸ ਪ੍ਰਸ਼ਾਦ ਨੂੰ ਛਕੋਗੇ ਤੇ ਤੁਹਾਡੇ ਅੰਤਰ ਆਤਮੇ ਗੁਰੂ ਦੀ ਕਿਰਪਾ ਜਾਏਗੀ। ਫਿਰ ਉਸ ਪ੍ਰਸ਼ਾਦ ਨੂੰ ਛਕਣ ਤੋਂ ਬਾਅਦ ਨਾ ਤਾਂ ਬੰਦਾ ਨਸ਼ੇ ਕਰੇਗਾ, ਨਾ ਬੰਦਾ ਫਿਰ ਮਾੜਾ ਬੋਲੇਗਾ, ਨਾ ਬੰਦਾ ਫਿਰ ਆਲਸੀ ਹੋਏਗਾ। ਇਹ ਸਾਰੀਆਂ ਬਰਕਤਾਂ ਉਦੋਂ ਆਉਣਗੀਆਂ ਧੀਏ, ਜਦੋਂ ਤੂੰ ਆਪਣੇ ਘਰ ਰੋਜ਼ ਸਵੇਰੇ ਨੂੰ ਕੜਾਹ ਪ੍ਰਸ਼ਾਦ ਬਣਾਏਂਗੀ, ਉਹ ਤੋਂ ਬਾਅਦ ਸਾਰਾ ਪਰਿਵਾਰ ਗੁਰੂ ਚਰਨਾਂ ਵਿੱਚ ਜੁੜ ਜਾਏਗਾ। ਇਹ ਜੁਗਤੀਆਂ ਸਾਨੂੰ ਅਪਣਾਉਣੀਆਂ ਪੈਣਗੀਆਂ ਸਿੱਖੋ, ਨਹੀਂ ਤੇ ਹੁਣ ਆਪਾਂ ਕਿਹਦੀ ਉਡੀਕ ਕਰ ਰਹੇ ਹਾਂ? ਆਪਾਂ ਕਿਹਦੀ ਉਡੀਕ ਵਿੱਚ ਲੱਗੇ ਹਾਂ ਵੀ ਗੁਰੂ ਅਰਜਨ ਸਾਹਿਬ ਜੀ ਫਿਰ ਆਉਣਗੇ, ਫਿਰ ਤੱਤੀ ਤਵੀ ਤੇ ਬੈਠਣ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਆਉਣ, ਫਿਰ ਚਾਰੇ ਸਾਹਿਬਜ਼ਾਦੇ ਫਿਰ ਸ਼ਹੀਦ ਕਰਾਉਣ, ਤਾਂ ਤੁਹਾਨੂੰ ਠੰਡ ਪਏਗੀ? ਨਹੀਂ ਗੁਰਸਿੱਖੋ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸਾਂ ਪਾਤਸ਼ਾਹੀਆਂ ਦੀ ਜੋਤ ਹਨ। ਤੇ ਸਿੱਖ ਅਸਲ ਵਿੱਚ ਉਹ ਹੈ ਗੁਰੂ ਦਾ ਜਿਹੜਾ 24 ਘੰਟਿਆਂ ਵਿੱਚ ਇੱਕ ਵਾਰ ਤਾਂ ਗੁਰੂ ਦੇ ਦਰਸ਼ਨ ਜ਼ਰੂਰ ਕਰੇ। ਇੱਕ ਵੇਲੇ ਦਾ ਨਿਤਨੇਮ ਭਾਵੇਂ ਆਪਣੀ ਹੱਟੀ ਤੇ, ਆਪਣੇ ਘਰ ਵਿੱਚ, ਰਾਹ ਵਿੱਚ ਕਿਤੇ ਵੀ ਕਰ ਲਵੇ, ਪਰ ਇੱਕ ਵੇਲੇ ਤਾਂ ਗੁਰੂ ਦੇ ਕੋਲ ਆ ਕੇ ਗੁਰੂ ਨੂੰ ਮੱਥਾ ਟੇਕੇ। ਜਦੋਂ ਅਸੀਂ ਆਪਣਾ ਮੱਥਾ ਗੁਰੂ ਦੇ ਅੱਗੇ ਟੇਕਦੇ ਹਾਂ ਤੇ ਗੁਰਸਿੱਖੋ, ਫਿਰ ਜਿਹੜਾ ਕੁਝ ਤਕਦੀਰ ਵਿੱਚ ਨਹੀਂ ਵੀ ਲਿਖਿਆ ਨਾ, ਗੁਰੂ ਦੀ ਕਿਰਪਾ ਨਾਲ ਉਹ ਵੀ ਲਿਖਿਆ ਜਾਂਦਾ ਹੈ।